Advocate, ex Vice President, District Bar Association Gurdaspur। ਮੇਰੀ ਪ੍ਰਸ਼ਾਸਨ ਅੱਗੇ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਜੁਡੀਸ਼ੀਅਲ ਕੰਪਲੈਕਸ ਦੀ ਪਾਰਕਿੰਗ ਦੇ ਵਿੱਚੋਂ ਆਏ ਦਿਨ ਮੋਟਰਸਾਈਕਲ ਜਾਂ ਮੋਪੇਡ ਚੋਰੀਆਂ ਹੁੰਦੀਆਂ ਰਹਿੰਦੀਆਂ। ਇਹਦੇ ਪ੍ਰਤੀ ਸਾਡੇ ਕਲਾਇੰਟ ਵੀ ਪ੍ਰਸ਼ਾਸਨ ਕੋਲ ਜਾਂਦੇ ਰਹਿੰਦੇ ਆ, ਪੁਲਿਸ ਕੋਲ ਸਾਡੀਆਂ ਦਰਖਾਸਤਾਂ ਪੈਂਡਿੰਗ ਹੈ। ਸਾਡੇ ਵਕੀਲ ਸਾਹਿਬਾਨਾਂ ਦੀਆਂ, ਜਿਹੜੇ ਮੋਟਰਸਾਈਕਲ ਚੋਰੀ ਹੋਏ ਆ, ਉਹਨਾਂ ਦੀਆਂ ਵੀ ਐਪਲੀਕੇਸ਼ਨਾਂ ਉਹਨਾਂ ਕੋਲ ਹਾਲੇ ਤੱਕ, ਅੱਜ ਤੱਕ ਪੈਂਡਿੰਗ ਹੈ, ਲੇਕਿਨ ਅੱਜ ਤੱਕ ਕੋਈ ਮੋਟਰਸਾਈਕਲ ਜਾਂ ਵਾਹੀਕਲ ਵਗੈਰਾ ਪ੍ਰਸ਼ਾਸਨ ਵੱਲੋਂ ਲੱਭਣ ਦੀ ਨਾ ਤੇ ਕੋਸ਼ਿਸ਼ ਹੀ ਕੀਤੀ ਗਈ ਹੈ ਤੇ ਨਾ ਹੀ ਕੋਈ ਲੱਭ ਕੇ ਅੱਗੇ ਕੋਈ ਕਿਸੇ ਨੂੰ ਦਿੱਤਾ ਗਿਆ। ਹੁਣ 2 ਦਿਨ ਹੋਏ ਆ, ਸਾਡੇ ਅੰਦਰ ਬਾਰ ਦੇ ਵਿੱਚ ਜਿਹੜੇ ਟਾਈਪਿਸਟ ਸੀਗੇ ਕੁਸ਼ਲ ਕੁਮਾਰ ਜੀ, ਉਹਨਾਂ ਦਾ ਮੋਟਰਸਾਈਕਲ ਵੀ ਚੋਰੀ ਹੋਇਆ।
ਜੁਡੀਸ਼ੀਅਲ ਸਰਵਿਸ ਬਲਾਕ ਤੋਂ।
ਜੁਡੀਸ਼ੀਅਲ ਸਰਵਿਸ ਬਲਾਕ ਦੇ ਬਾਹਰੋਂ।
ਬਾਹਰੋਂ।
ਤੇ ਉਹਦੀ ਵੀ ਐਪਲੀਕੇਸ਼ਨ ਉਹਨਾਂ ਨੂੰ ਦਿੱਤੀ ਗਈ ਹੈ, ਲੇਕਿਨ ਅੱਜ ਤੱਕ ਨਾ ਤੇ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਇੱਥੇ ਰਿਪੋਰਟ ਦਰਜ ਲਿਖਣ ਹੀ ਆਇਆ ਤੇ ਨਾ ਹੀ ਉਹਦੀ ਵੈਰੀਫਿਕੇਸ਼ਨ ਹੀ ਕਰਨ ਆਇਆ। ਤਕਰੀਬਨ ਤਕਰੀਬਨ ਅੱਜ ਤੱਕ 15 ਤੋਂ ਲੈ ਕੇ 20 ਮੋਟਰਸਾਈਕਲ ਜਿਹੜੇ ਆ ਚੋਰੀ ਹੋ ਚੁੱਕੇ ਆ ਜੀ।
ਉਹਨਾਂ ਵਿੱਚ ਸਾਡੇ ਵਕੀਲ ਸਾਹਿਬਾਨਾਂ ਦੇ ਵੀ ਹੈਗੇ ਆ,
ਮੁੰਸ਼ੀਆਂ ਦੇ ਵੀ ਹੈਗੇ ਆ ਔਰ ਕਲਾਇੰਟਾਂ ਦੇ ਵੀ ਹੈਗੇ ਆ।
ਕਲਾਇੰਟਾਂ ਦੇ ਵੀ ਹੈਗੇ ਮੋਟਰਸਾਈਕਲ।
ਕੀ ਨਾਮ ਆ ਤੇ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਸ਼ਲ ਕੁਮਾਰ ਹੈ ਜੀ। ਮੈਂ ਜੁਡੀਸ਼ੀਅਲ ਸਰਵਿਸ ਬਲਾਕ ਦੇ ਵਿੱਚ ਪ੍ਰਾਈਵੇਟਲੀ ਕੰਮ ਕਰਦਾ ਇੱਥੇ ਕੰਟਰੈਕਟ ਤੇ। ਤੇ ਆਏ ਦਿਨ Judicial Service Block District Court Complex Gurdaspur ਦੇ ਅੰਦਰ ਲਗਾਤਾਰ ਚੋਰੀ ਦੀਆਂ ਘਟਨਾਵਾਂ ਵੱਧ ਰਹੀਆਂ ਹੈ। ਇਹਦੇ ਵਿੱਚ ਹੁਣ ਤੱਕ ਲਗਭਗ 15 ਦੇ ਕਰੀਬ ਜਿਹੜੇ ਮੋਟਰਸਾਈਕਲ ਚੋਰੀ ਹੋ ਚੁੱਕੇ ਆ। ਉਹਨਾਂ ਵਿੱਚ ਸਾਡੇ ਵਕੀਲ ਸਾਹਿਬਾਨਾਂ ਦੇ ਮੋਟਰਸਾਈਕਲ ਵੀ ਹੈਗੇ ਨੇ ਤੇ ਉਹਨਾਂ ਵਿੱਚ ਮੁੰਸ਼ੀਆਂ ਦੇ ਵੀ ਹੈਗੇ ਨੇ, ਉਹਨਾਂ ਦੇ ਕਲਾਇੰਟਾਂ ਦੇ ਵੀ ਹੈਗੇ ਨੇ ਤੇ ਕਲਰਕਾਂ ਦੇ ਵੀ ਹੈਗੇ ਨੇ। ਤੇ ਇਹ ਲਗਾਤਾਰ ਹੋ ਰਹੀਆਂ ਚੋਰੀ ਦੀਆਂ ਘਟਨਾਵਾਂ ਤੋਂ ਅਸੀਂ ਬਹੁਤ ਪਰੇਸ਼ਾਨ ਆ ਜੀ।
ਤੁਹਾਡਾ ਵੀ ਕੋਈ ਮੋਟਰਸਾਈਕਲ ਚੋਰੀ ਹੋਇਆ?
ਜੀ, ਮੇਰਾ ਮੋਟਰਸਾਈਕਲ ਜ਼ਰੂਰ ਚੋਰੀ ਹੋਇਆ ਜੀ। ਮੈਂ ਰਪਟ ਵੀ ਦਰਜ ਕਰਾਈ ਹੈ ਥਾਣਾ ਸਿਟੀ ਗੁਰਦਾਸਪੁਰ ਵਿੱਚ, ਤੇ ਉਹਦੇ ਵਿੱਚ ਹਾਲੇ ਤੱਕ ਮੇਰੀ ਕੋਈ ਸੁਣਵਾਈ ਨਹੀਂ ਹੋਈ। ਲਗਾਤਾਰ ਮੋਟਰਸਾਈਕਲ ਦੀਆਂ ਘਟਨਾਵਾਂ ਕਾਰਨ ਅਸੀਂ ਬਹੁਤ ਜ਼ਿਆਦਾ।
ਮੋਟਰਸਾਈਕਲ ਤੁਹਾਡਾ?
ਮੇਰਾ ਮੋਟਰਸਾਈਕਲ ਹੈ ਜੀ HF deluxe.
ਕਦੋਂ ਚੋਰੀ ਹੋਇਆ?
2018 ਮਾਡਲ ਹੀ ਮੇਰਾ, ਪਹਿਲੀ ਤਰੀਕ ਨੂੰ ਚੋਰੀ ਹੋਇਆ ਹੈ, ਸ਼ੁੱਕਰਵਾਰ।
ਇੱਥੇ ਕੋਈ CCTV ਵਗੈਰਾ ਲੱਗੇ ਹੋਏ ਨੇ?
CCTV ਲੱਗੇ ਆ, ਜ਼ਰੂਰ ਲੱਗੇ ਆ ਜੀ। CCTV ਤੁਸੀਂ ਦੇਖ ਸਕਦੇ ਹੋ ਕਿ ਇੱਧਰ ਬਾਰ ਰੂਮ ਜਿਹੜੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵੱਲੋਂ ਇੱਕ CCTV camera ਲਗਾਇਆ ਗਿਆ ਹੈ, ਪਰ ਉਹਦੀ ਜਿਹੜੀ ਪਹੁੰਚ ਹੈਗੀ ਹੈ ਇੱਥੋਂ ਤੱਕ ਨਹੀਂ ਹੈਗੀ। ਉਹ ਸਿਰਫ ਥੱਲੇ ਜਿਹੜੀ ਬੇਸਮੈਂਟ ਤੱਕ ਹੀ ਪਹੁੰਚ ਹੈ, ਇੱਥੋਂ ਤੱਕ ਨਹੀਂ ਹੈਗੀ। ਮੇਰਾ ਮੋਟਰਸਾਈਕਲ ਇੱਥੋਂ ਚੋਰੀ ਹੋਇਆ ਜੀ। ਇੱਥੇ ਮੇਰਾ ਮੋਟਰਸਾਈਕਲ ਲੱਗੇ ਦਾ ਸੀ ਤੇ ਚੋਰ ਉਸ ਵਕਤ ਛੁੱਟੀ ਦਾ ਟਾਈਮ ਹੋਏ ਦਾ ਸੀ, ਲਗਭਗ 6 ਵਜੇ ਦੇ ਸੀ, ਤੇ ਚੋਰ ਸ਼ਰੇਆਮ ਇੱਥੇ ਘੁੰਮ ਕੇ ਤੇ ਮੇਰਾ ਮੋਟਰਸਾਈਕਲ ਚੋਰੀ ਕਰਕੇ ਲੈ ਗਏ ਆ।
ਜਿਹੜੇ ਇੱਥੇ ਪਰਚੀਆਂ ਕੱਟਦੇ ਆ, ਉਹ ਫਿਰ ਉਹਨਾਂ ਦੇ?
ਪਰਚੀਆਂ ਵਾਲੇ ਉਸ ਵਕਤ ਨਹੀਂ ਹੈਗੇ ਜੀ, ਉਸ ਵਕਤ ਪਾਰਕਿੰਗ ਵਾਲੇ ਨਹੀਂ ਹੈਗੇ, ਚਲ ਗਏ ਦੇ ਸੀ। ਪਰ ਫਿਰ ਵੀ ਜਿਹੜੀਆਂ ਲਗਾਤਾਰ ਮਤਲਬ ਡਿਸਟ੍ਰਿਕਟ ਕੋਰਟ ਦੇ ਕੰਪਲੈਕਸ ਦੇ ਅੰਦਰ ਜਿਹੜੀਆਂ ਚੋਰੀਆਂ ਹੋਣੀਆਂ, ਉਹ ਬੜਾ ਇੱਕ ਨਾ ਚਿੰਤਾ ਦਾ ਵਿਸ਼ਾ ਹੈਗਾ, ਜੋ ਕਿ ਨਹੀਂ ਹੋਣਾ ਚਾਹੀਦਾ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਬਸ ਪ੍ਰਸ਼ਾਸਨ ਤੇ ਇਹੀ ਮੰਗ ਹੈ ਕਿ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਇਹ ਲਗਾਤਾਰ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ, ਇਹਨਾਂ ਤੇ ਠੱਲ ਪਾਈ ਜਾਵੇ, ਕਿਉਂਕਿ ਚੋਰਾਂ ਦੇ ਹੌਸਲੇ ਬਹੁਤ ਜ਼ਿਆਦਾ ਵੱਧ ਚੁੱਕੇ ਆ ਤੇ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਤੇ ਰੋਕ ਲੱਗਣੀ। ਪੁਲਿਸ ਦਾ ਬਸ ਇਹੀ ਕਹਿਣਾ ਹੈ ਕਿ ਤੁਸੀਂ ਆਪਣੀ ਕੰਪਲੇਂਟ ਦਰਜ ਕਰਾ ਜਾਓ, ਜੇ ਕੁਝ ਰਿਕਵਰੀ ਹੋਏਗੀ ਜਾਂ ਕਿੱਦਾਂ ਵੀ ਮਿਲੇਗੇ ਤੇ ਆਪਾਂ ਰਪਟ ਤੁਹਾਡੀ ਦਰਜ ਕਰ ਲਾਂਗੇ।
ਸੁਸ਼ੀਲ ਸ਼ਰਮਾ ਜੀ, ਮੈਂ ਐਕਸ ਵਾਈਸ ਪ੍ਰਧਾਨ ਹਾਂ ਜ਼ਿਲ੍ਹਾ ਬਾਰ ਗੁਰਦਾਸਪੁਰ।
ਬੜੀਆਂ ਮੰਦਭਾਗੀਆਂ ਘਟਨਾ ਪਿਛਲੇ ਕਾਫੀ ਟਾਈਮ ਤੋਂ ਜਿਹੜੀਆਂ ਡਿਸਟ੍ਰਿਕਟ ਕੋਰਟ ਕੰਪਲੈਕਸ ਵਿੱਚ ਹੋ ਰਹੀਆਂ ਜੀ। ਆਏ ਦਿਨ ਚੋਰਾਂ ਦੇ ਹੌਸਲੇ ਇੰਨੇ ਵੱਧ ਗਏ ਦੇ ਆ ਕਿ ਵਕੀਲਾਂ ਦੇ ਮੋਟਰਸਾਈਕਲ ਹੋਣ, ਐਕਟਿਵਾ ਹੋਣ, ਈਵਨ then ਕੋਈ ਬਾਹਰੋਂ ਕਲਾਇੰਟ ਆਉਂਦਾ ਉਹਦਾ ਮੋਟਰਸਾਈਕਲ, ਸਾਡੇ ਜਿਹੜੇ ਜੁਡੀਸ਼ੀਅਲ ਡਿਪਾਰਟਮੈਂਟ 'ਚ ਕੰਮ ਕਰਦੇ ਆ, ਕੋਈ ਕਲੈਰੀਕਲ ਡਿਪਾਰਟਮੈਂਟ ਵਿੱਚ, ਉਹਨਾਂ ਦੇ ਮੋਟਰਸਾਈਕਲ, ਉਹ ਸ਼ਰੇਆਮ ਮੋਟਰਸਾਈਕਲਾਂ ਦੀਆਂ ਚੋਰੀਆਂ ਹੋਣ ਡੀਆਂ। ਮੇਰੀ ਪੁਲਿਸ ਪ੍ਰਸ਼ਾਸਨ ਅੱਗੇ ਇਹ ਪੁਰਜ਼ੋਰ ਬੇਨਤੀ ਵੀ ਆ ਤੇ ਮੰਗ ਵੀ ਆ ਕਿ ਚੋਰਾਂ ਦੇ ਖਿਲਾਫ, ਜਿਹੜੇ ਮੋਟਰਸਾਈਕਲ ਜਿਹੜੇ ਚੋਰੀ ਹੋਣ ਡੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣ ਤੇ ਜਿਹੜੇ FIR ਵਗੈਰਾ, ਬੇਸ਼ੱਕ ਭਾਵੇਂ ਅਨਨੋਨ FIR ਦਰਜ ਕਰਕੇ ਕੋਈ ਨਾ ਕੋਈ ਸਖਤ ਕਦਮ ਉਠਾਏ ਜਾਣ ਪ੍ਰੋਪਰਲੀ, ਕਿਉਂਕਿ ਐਂਟਰੀ ਦੇ ਉੱਤੇ ਵੀ ਸਾਹਮਣੇ SSP office ਆ ਜੀ, ਕੋਈ ਪ੍ਰੋਪਰਲੀ ਕੋਈ ਕੈਮਰੇ ਦੀ ਪ੍ਰੋਪਰਲੀ ਅਰੇਂਜਮੈਂਟ ਹੈ ਨਹੀਂ, ਕੋਈ ਪੁਲਿਸ ਦੀ ਕੋਈ ਗਾਰਡ ਨਹੀਂ ਹੈਗੀ, ਕੋਈ ਐਜ਼ ਏ ਕੋਈ ਸਿਕਿਉਰਿਟੀ ਵਜੋਂ ਵੀ ਇੱਥੇ ਕੋਈ ਇੰਨੀ ਜਿਹੜੀ ਹੈ ਇੰਨੀ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ।
ਕੋਈ ਪੁਲਿਸ ਦੀ ਗਾਰਡ ਨਹੀਂ ਹੈਗੀ ਜਿਨ੍ਹਾਂ ਚੋਰੀਆਂ ਦੇ ਠੱਲ ਪਾਈ ਜਾ ਸਕੇ।
ਹਾਂਜੀ, ਜੇ ਪੁਲਿਸ ਦੀ ਵੀ ਇੱਥੇ ਕੋਈ ਪੁਲਿਸ ਦਾ ਵੀ ਥੋੜਾ ਬਹੁਤਾ ਅਰੇਂਜਮੈਂਟ ਹੋਏ ਤੇ ਚੋਰਾਂ ਨੂੰ ਕਦੇ ਨਾ ਕਿਸੇ ਨਾ ਕਿਸੇ ਕਿਸਮ ਨਾਲ ਜਿਹੜਾ
ਬਿਲਕੁਲ,
50 ਮੀਟਰ ਤੇ ਐਸਐਸਪੀ ਦਫ਼ਤਰ ਵੀ।
ਮਤਲਬ ਡਰ ਹੋਏਗਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸੋ ਮੇਰੀ ਤੇ ਮੰਗ ਇਹੋ ਹੀ ਹੈ ਕਿ ਇਸ ਚੋਰੀ ਨੂੰ ਰੋਕਣ ਦੇ ਲਈ ਇੱਕ ਤੇ ਪ੍ਰੋਪਰਲੀ ਅਰੇਂਜਮੈਂਟ ਕੀਤੇ ਜਾਣ ਤੇ ਇਹਨਾਂ ਦੀ ਜਿਹੜੀਆਂ ਚੋਰੀਆਂ ਹੋਈਆਂ ਇਹਨਾਂ ਦੀਆਂ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਚੋਰਾਂ ਦੀ ਭਾਲ ਕੀਤੀ ਜਾਏ ਤੇ ਜਿਹੜੇ ਸਾਡੇ ਵਕੀਲ ਸਾਹਿਬ, ਬਿਲਕੁਲ ਇੱਕ ਗਰੀਬ ਬੰਦਾ ਜਿਹੜਾ ਹੈਂਡ ਟੂ ਮਾਊਥ ਇੱਥੇ ਆ ਕੇ ਕਲੈਰੀਕਲ ਜੋਬ ਕਰਨ ਡਿਆ, ਉਹ ਵਿਚਾਰਾ ਕਿਸ ਤਰੀਕੇ ਨਾਲ ਆਪਣਾ ਅਰੇਂਜਮੈਂਟ ਕਰਕੇ ਕਿੱਦਾਂ ਕਿਸ਼ਤਾਂ ਨਾਲ ਲੈ ਕੇ ਮਤਲਬ ਮੋਟਰਸਾਈਕਲ ਜਾਂ ਐਕਟਿਵਾ ਲੈਣ ਦਾ।
ਕਿਉਂਕਿ ਮੋਟਰਸਾਈਕਲ ਆਮ ਬੰਦਾ ਬਿਲਕੁਲ ਕਿਸ਼ਤਾਂ ਤੇ ਲੈ ਕੇ
2-4 ਦਿਨ ਹੋਏ ਆ, ਸਾਡੇ ਇੱਥੇ ਵਕੀਲ ਸਾਹਿਬ ਹੈ ਗੁਰਜੋਤ ਸਿੰਘ ਸੈਣੀ, ਉਹਨਾਂ ਦਾ ਸਪਲੈਂਡਰ ਮੋਟਰਸਾਈਕਲ ਕੋਈ ਚੁੱਕ। ਸੋ ਇੰਨੀਆਂ ਲਗਾਤਾਰ ਜਿਹੜੀਆਂ ਚੋਰੀਆਂ ਵੱਧਦੀਆਂ ਜਾ ਰਹੀਆਂ, ਉਹਨਾਂ ਨੂੰ ਠੱਲ ਪਾਣੀ ਚਾਹੀਦੀ ਆ ਤੇ ਪੁਲਿਸ ਪ੍ਰੋਟੈਕਸ਼ਨ।
ਇਹਨਾਂ ਚੋਰਾਂ ਦੇ ਹੌਸਲੇ ਬੁਲੰਦ ਹੋ ਗਏ।
ਹਾਂਜੀ, ਚੋਰਾਂ ਦੇ ਬਿਲਕੁਲ ਹੌਸਲੇ ਬੁਲੰਦ ਹੈ ਜੀ, ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ।